ਸਾਧ ਸੰਗਤ ਜੀ, ਆ ਸੋਨੇ ਦੇ ਵਰਕ ਵੀ ਉਹਦੇ ਚ ਪੈਣੇ ਆ ਤੇ ਵੱਡੇ ਵਰਕ ਆ ਜਿਹੜੇ ਬਾਜ਼ਾਰ ਚੋਂ ਮਿਲਦੇ ਆ, ਉਹਦੇ ਚੌਥਾ ਹਿੱਸਾ ਇਹਦੇ ਤੋਂ ਹੁੰਦਾ, ਇਹਦੇ ਅੱਠ ਬਣਦੇ ਆ, ਉਹਦੇ ਚਾਰ ਦੀ ਦੇ ਵਰਕ ਆਪਾਂ ਡੇਢ ਸੌ ਪਾਉਣਾ ਵਾ। ਤੇ ਇਹਦੇ ਹੱਥਾਂ ਨੂੰ ਬੜਾ ਲੱਗਦੇ। ਸਾਧ ਸੰਗਤ ਜੀ, ਆ ਰਹਿ ਗਿਆ ਇਹ ਪਾਉਣ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਆਪਾਂ ਇੱਕ ਦੇਸੀ ਦਵਾਈ ਬਣ ਤਿਆਰ ਕਰਨ ਲੱਗੇ ਆ। ਹਰ ਇੱਕ ਦੇ ਵੱਸ ਦੀ ਨਹੀਂ ਗੀ ਗੱਲ, ਨਾ ਹਰ ਇੱਕ ਬਣਾ ਹੀ ਸਕਦਾ। ਤੇ ਇਹਦਾ ਨਾਮ ਆ ਧ੍ਰਾਤ੍ਰੀ ਰਸਾਇਣ ਅਸ਼ੋਕ ਦਾਰੂ। ਅਸ਼ੋਕ ਦਾਰੂ ਜਿਹਦੇ ਵਿੱਚ ਆਪਾਂ ਨੂੰ ਪਿਓਰ ਦੇਸੀ ਗਾਈਆਂ ਦਾ ਘਿਓ ਜਿਹੜਾ ਵਾ ਉਹਦੀ ਵਰਤਣੀ ਲੋ- ਵਰਤਣ ਦੀ ਲੋੜ ਪੈਂਦੀ ਆ। ਉਹ ਆਪਾਂ ਆਪ ਹੀ ਦੇਸੀ ਘ- ਦੇਸੀ ਆਪਣੀਆਂ ਗਾਈਆਂ ਰੱਖੀਆਂ ਨੇ ਤੇ ਗਾਈਆਂ ਦਾ ਘਿਓ ਤਿਆਰ ਕਰਕੇ ਤਿਆਰ ਕਰਕੇ ਆਪਾਂ ਜਿੰਨੀ ਕੁ ਲੋੜ ਆ, ਸੌ ਗ੍ਰਾਮ ਦੀ ਲੋੜ ਸੀ, ਸੌ ਤੋਂ ਸਾਡਾ ਥੋੜਾ ਵੱਧ ਹੀ ਪੈ ਗਿਆ। ਅੱਗ ਘੱਟ ਕਰ ਲਾ। ਇਹਦੇ ਵਾਸਤੇ ਸਪੈਸ਼ਲ ਆ ਚੀਜ਼ ਬਣਾਈ ਹੈ ਜਿਹਦੇ ਨਾਲ ਆਪਾਂ ਮਸਲਣਾ ਵਾ ਇਹਨੂੰ। ਅਸਲ ਦੇ ਵਿੱਚ ਤਾਂ ਪਿੱਤਲ ਦੀ ਕੜਾਈ ਨੂੰ ਕਲੀ ਕੀਤਾ ਹੋਣਾ ਚਾਹੀਦਾ। ਤਿੰਨ ਕੁ ਫੇਰੇ ਮਾਰੇ ਮੈਂ ਕੜੀ ਕਲੀ ਵਾਲੇ ਵੱਲ, ਪਰ ਉਹ ਮਿਲਿਆ ਨਹੀਂ। ਆਹ ਆਪਾਂ ਔਲੇ ਆ, ਆਵਲੇ ਜਿਹੜੇ ਆਪਾਂ ਅਪ੍ਰੈਲ ਦੇ ਅਖੀਰਲੇ ਹਫ਼ਤੇ ਜਾਂ ਮਈ ਦੀ ਪਹਿਲੇ ਇੱਕ ਦੋ ਤਰੀਕ ਤੇ ਲਏ, ਜਿਹੜੇ ਪੱਕੇ ਸੁਨਹਿਰੀ ਰੰਗ ਦੇ, ਬੜੀ ਦੌੜ ਭੱਜ ਕਰਕੇ ਅੰਮ੍ਰਿਤਸਰੋਂ ਮੰਡੀ ਚੋਂ ਮਿਲੇ। ਸੋ ਉਹਨਾਂ ਨੂੰ ਆਪਾਂ ਫਿਰ ਉਬਾਲ ਕੇ ਗਿਟਕਾਂ ਕੱਢ ਕੇ ਤੇ ਉਹਨਾਂ ਨੂੰ ਬਿਲੀਕਸ਼ ਕਰਕੇ ਤੇ ਉਹਨਾਂ ਨੂੰ ਫਰਿੱਜ 'ਚ ਰੱਖ ਛੱਡਿਆ। ਸਾਡਾ ਟਾਈਮ ਨਹੀਂ ਤੇ ਬਾਅਦ ਵਿੱਚ ਬਣਾਈ। ਸਾਧ ਸੰਗਤ ਜੀ, ਵੇਖ ਲਿਓ, ਜੇ ਬਣਾ ਸਕਦੇ ਤੇ ਬਣਾਇਓ। ਇਹ ਇਹ ਤਿਆਰ ਕਰ ਸਕਦੇ ਆ। ਇਹਨੂੰ ਆਪਾਂ ਦੇਸੀ ਘਿਓ 'ਚ ਭੁੰਨਣਾ। ਹੁਣ ਦੇਸੀ ਘਿਓ 'ਚ ਭੁੰਨਣਾ ਵਾ। ਤੇ ਆਹ ਜਿਹੜੀ ਲੱਕੜ ਆ ਆਪਾਂ ਤਿਆਰ ਕੀਤੀ ਲੋਹੇ ਦੀ ਲੱਕੜ ਜਿਹੜੀ ਆ, ਇਹਨੂੰ ਇਹਦੇ ਨਾਲ ਘੋਟਣਾ। ਅਸਲ ਦੇ ਵਿੱਚ ਇਹ ਚਾਹੀਦੀ ਸੀ ਕਿ ਉਹਦੇ ਵਿੱਚ ਪਿੱਤਲ ਦੀ ਕੜਾਈ ਜਿਹੜੀ ਆ ਉਹਨੂੰ ਕਲੀ ਕੀਤੀ ਹੋਈ, ਪਰ ਚਲੋ ਜਿਹੜਾ ਕਲੀ ਕਰਨ ਵਾਲਾ ਅੱਜ ਕੱਲ੍ਹ ਮਿਲਦਾ ਹੀ ਘੱਟ ਆ। ਬਟਾਲੇ ਇੱਕ ਹੈ ਹੀ ਸ਼ੇਰਾਂ ਵਾਲੇ ਦਰਵਾਜ਼ੇ ਲਾਗੇ, ਤਿੰਨ ਚਾਰ ਫੇਰੇ ਮਿਲੇ ਆ, ਕੁਦਰਤੀ ਸੁਭਾਅ ਇਹੋ ਜਿਹਾ ਬਣਿਆ ਵੀ ਉਹ ਮਿਲਿਆ ਹੀ ਨਹੀਂ। ਤੇ ਫਿਰ ਆਪਾਂ ਕੜਾਈ ਵੀ ਪਿੱਤਲ ਦੀ ਚੇਚੀ ਲਈ, ਕਿਉਂਕਿ ਅੱਜ ਕੱਲ੍ਹ ਘਰ ਦੇ ਵਿੱਚ ਪਰਿਵਾਰ ਦੇ ਜੀ ਜਿਹੜੇ ਆ ਕੜਾਹੀਆਂ ਕੜੂਈਆਂ ਜਿਹੜੀਆਂ ਪਿੱਤਲ ਦੇ ਭਾਂਡੇ ਵਰਤਣੋਂ ਹਟ ਗਏ ਆ। ਤੇ ਇਸ ਕਰਕੇ ਆਪਾਂ ਲੋਹੇ ਦੀ ਲੈ ਲਈ ਆ। ਪਿੱਤਲ ਦੀ ਕੜਾਈ ਨੂੰ ਕਲੀ ਕੀਤੀ ਦਾ ਮਤਲਬ ਬੰਗ ਭਸਮ ਜਿਹੜੀ ਉਹਦੇ ਨਾਲ ਆਉਂਦੀ ਆ। ਇਹਨੂੰ ਮੱਠੀ ਮੱਠੀ ਅੱਗੇ ਆਪਾਂ ਇਹਨੂੰ ਭੁੰਨਣਾ ਵਾ, ਜਿਹਦੇ ਵਿੱਚ ਘਿਓ ਰਲ ਜਾਊਗਾ ਸਾਰਾ ਤੇ ਫਿਰ ਇਹਨੂੰ ਆਪਾਂ ਲਾਹ ਦੇਣਾ। ਅਗਾੜੀ ਪ੍ਰੋਸੀਜਰ ਤੁਹਾਨੂੰ ਦੱਸਦੇ ਆ ਵੀ ਵਿੱਚ ਕੀ ਕੀ ਪੈਣਾ ਵਾ। ਉਹ ਦਵਾਈਆਂ ਤਿਆਰ ਕੀਤੀਆਂ ਸਾਰੀਆਂ ਹੀ, ਉਹ ਸੰਗਤ ਨੂੰ ਦੱਸ ਦਿੰਦੇ ਆ ਸਾਰੀਆਂ, ਜੇ ਕੋਈ ਬਣਾ ਸਕਦੇ ਆ, ਪਰ ਮੇਰੇ ਖਿਆਲ ਨਾਲ ਨਹੀਂ ਬਣਨੀ।
ਸਾਧ ਸੰਗਤ ਜੀ, ਇਹਦੇ ਵਿੱਚ ਛੋਟੀ ਇਲਾਚੀ, ਬੜੀ ਬੜੀ ਇਲਾਚੀ ਦੇ ਦਾਣੇ, ਦੋਵਾਂ ਚੀਜ਼ਾਂ ਦੇ, ਨਾਗਰ ਮੋਥਾ, ਸਾਰਿਆਂ ਨੂੰ ਪਤਾ ਨਾਗਰ ਮੋਥਾ ਕੀ ਹੁੰਦਾ, ਅਗਰ ਤਗਰ, ਜਟਾਮਾਸੀ, ਸਫੈਦ ਚੰਦਨ, ਬਸਲੋਚਨ, ਰੂਮੀ ਮਸਤਗੀ, ਜਾਫਲ, ਜਵਿਤਰੀ, ਕੇਸਰ, ਤੇਜ ਪੱਤਰ, ਤੁਲਸੀ ਪੱਤਰ, ਲੌਂਗ, ਗੁਲਾਬ ਦੇ ਫੁੱਲ, ਧਨੀਆ, ਕਾਲਾ ਜੀਰਾ, ਕਪੂਰ ਕਚਾਰੀ, ਤ੍ਰੈਵਿਸ਼ੀ, ਇਹ ਨਹੀਂ ਮਿਲਦੀ ਅੱਜ ਕੱਲ੍ਹ, ਦਾਲਚੀਨੀ, ਅੰਬਰ, ਇਹ ਵੀ ਨਹੀਂ ਮਿਲਿਆ, ਕਤਰਾ ਹੁਆ ਬਜੌਰੇ ਕਾ ਨਿੰਬੂ ਜਿਹੜਾ ਵਾ, ਅਬ ਰੇਸ਼ਮ ਕਤਰਾ ਹੁਆ। ਅਬ ਰੇਸ਼ਮ ਕਿਹਨੂੰ ਕਹਿੰਦੇ? ਜਿਹੜਾ ਡੋਡੇ ਜਿਹੇ ਲੱਗਦੇ ਬੇਰੀਆਂ ਨੂੰ। ਅੱਗੇ ਜ਼ਿੰਦਗੀ ਦੇ ਵਿੱਚ ਦੋ ਵਾਰੀ ਪਹਿਲਾਂ ਦਵਾਈ ਬਣਾ ਚੁੱਕੇ ਹਾਂ, ਉਦੋਂ ਆਪਾਂ ਬੇਰੀਆਂ ਦੇ ਨਾਲ ਡੋਡੇ ਜਿਹੇ ਲੱਭਦੇ ਹਾਂ। ਹੁਣ ਤੇ ਜਾਂ ਨਜ਼ਰ ਘੱਟ ਗਈ ਤੇ ਜਾਂ ਸਾਨੂੰ ਮਿਲਦੀਆਂ ਨਹੀਂ, ਬੇਰੀਆਂ ਘੱਟ ਮਿਲਦੀਆਂ ਨੇ। ਉਹਨੂੰ ਕਤਰ ਕੇ ਬਾਜ਼ਾਰੋਂ ਵੀ ਨਹੀਂ ਮਿਲਿਆ ਹੋਏ। ਇਹ ਸਾਰਿਆਂ ਨੂੰ ਸੁਕਾ ਕੇ ਬਜੌਰੇ ਨਿੰਬੂ ਦਾ ਜਿਹੜਾ ਸਿੱਕੜਾ ਬਾਹਰ ਦਾ ਆਪਾਂ ਫੈਂਕ ਦਿੰਦੇ ਆ, ਉਹਨਾਂ ਨੂੰ ਸੁਕਾ ਕੇ ਇਹ ਤੇਈ ਚੀਜ਼ਾਂ ਨੇ ਇਹ ਸਾਰੀਆਂ, ਤੇ ਇਹਨਾਂ ਦਾ ਚੂਰਨ ਕਰਕੇ ਮਿਲਾਇਆ ਵਾ। ਵਿੱਚ ਚਾਂਦੀ ਦੇ ਵਰਕ ਸੌ, ਇੱਕ ਤੋਲਾ ਲਗਭਗ, ਸੋਨੇ ਦੇ ਵਰਕ ਪੰਜੀ, ਇਹ ਤਿੰਨ ਗ੍ਰਾਮ। ਪਰ ਆਪਾਂ ਜਿਹੜੇ ਆ ਵਰਕ ਜਿਹੜੇ ਆ ਵੱਡੇ ਲਏ ਆ, ਜਿਹੜੇ ਇੱਕ ਇੱਕ ਵਰਕ ਦੇ ਇਹਦੇ ਅੱਠ ਵੀ ਬਣ ਸਕਦੇ ਤੇ ਚਾਰ ਵੀ ਬਣ ਸਕਦੇ ਆ ਬਾਜ਼ਾਰੋਂ ਲਈਏ ਤੇ। ਪਰ ਬਾਜ਼ਾਰ ਵਾਲਿਆਂ ਦਾ ਭਰੋਸਾ ਕੋਈ ਨਹੀਂ। ਜਿੱਥੇ ਜਿਹੜੀ ਫੈਕਟਰੀ ਬਣਾਉਂਦੀ ਆ ਅੰਮ੍ਰਿਤਸਰ ਦੇ ਵਿੱਚ ਇੱਕੋ ਇੱਕ ਫੈਕਟਰੀ ਆ ਉਹਦੀ, ਉਹ ਸਿੰਘ ਦੀ ਜ਼ਬਾਨੀ ਆ, ਉਹ ਕਿੱਥੇ ਆ ਸੰਗਤ ਨੂੰ ਪਤਾ। ਮੈਂ ਉਹਨੂੰ ਪੁੱਛਿਆ ਵੀ ਤੁਹਾਡੇ ਕੋਲ ਵੈਦ ਹਕੀਮ ਜਿਹੜੇ ਆ ਇਹ ਲੈਣ ਆਉਂਦੇ ਆ? ਤੇ ਗਾੜੀਓ ਹੱਸਦਾ ਕਹਿੰਦਾ ਵੈਦ ਹਕੀਮ ਨਹੀਂ ਆਉਂਦੇ ਕੋਈ ਵੀ ਲੈਣ। ਕਹਿੰਦਾ ਉਹ ਆਉਂਦੇ ਜਿਹੜੇ ਬਾਹਰ ਦੇ ਮੁਲਕਾਂ 'ਚੋਂ ਬਾਬੇ ਆਉਂਦੇ ਨਾ, ਤੇ ਬਾਬਿਆਂ ਨੂੰ ਪ੍ਰਸ਼ਾਦ ਦਿੰਦੇ ਆ ਬਰਫੀ ਦਾ ਬਣਾ ਕੇ ਤੇ ਉਹਦੇ ਉੱਤੇ ਸੋਨੇ ਚਾਂਦੀ ਦੇ ਵਰਕੇ ਲਾ ਕੇ ਤੇ ਦਿੰਦੇ ਆ। ਵੈਦਾਂ ਹਕੀਮਾਂ ਤੇ ਹਾਲੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ, ਤੁਸੀਂ ਆਉਂਦੇ ਜੀ ਜਦੋਂ ਆਉਂਦੇ ਜੇ। ਮੈਂ ਹੱਸਦਾ, ਵੈਦ ਹਕੀਮ ਬਾਜ਼ਾਰੋਂ ਲੈ ਲੈਂਦੇ ਹੋਣਗੇ, ਕੀ ਪਤਾ ਕਿਸ ਤਰ੍ਹਾਂ ਬਣਦੇ ਕਿਸ ਤਰ੍ਹਾਂ ਨਹੀਂ, ਉਹਦੇ ਬਾਰੇ ਸਾਨੂੰ ਕੋਈ ਗਿਆਨ ਨਹੀਂ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆ ਸੋਨੇ ਦੇ ਵਰਕ ਵੀ ਉਹਦੇ 'ਚ ਪੈਣੇ ਆ ਤੇ ਚਾਂਦੀ ਦੇ ਵੀ ਉਹਦੇ 'ਚ ਪੈਣੇ ਆ। ਤੇ ਸੰਗਤਾਂ ਨੂੰ ਦੱਸ ਦਈਏ ਵੀ ਇਹ ਜਿਹੜੇ ਸੋਨੇ ਦੇ ਵਰਕ ਆ, ਇਹ ਪੰਜਾਬ ਦੇ ਵਿੱਚ ਇੱਕੋ ਹੀ ਕਾਰਖਾਨਾ ਵਾ ਜਿਹੜੇ ਆਪ ਤਿਆਰ ਕਰਦੇ ਆ। ਇਹਦੇ ਵਿੱਚ ਮਿਸਕ ਨਹੀਂ ਕੁਝ ਵੀ ਹੁੰਦਾ। ਆ ਵੇਖ ਲਓ ਕਿਹੜੇ ਕਿਹੜੇ ਵੱਡੇ ਵਰਕ ਆ, ਜਿਹੜੇ ਬਾਜ਼ਾਰ 'ਚੋਂ ਮਿਲਦੇ ਆ ਉਹਦੇ ਚੌਥਾ ਹਿੱਸਾ ਇਹਦੇ ਤੋਂ ਹੁੰਦਾ, ਇਹਦੇ ਅੱਠ ਬਣਦੇ ਆ, ਉਹਦੇ ਚਾਰ ਬਣਦੇ ਆ। ਇਹ ਐਡੇ ਐਡੇ ਵੱਡੇ ਵਰਕ ਆ ਸੋਨੇ ਦੇ। ਸਾਧ ਸੰਗਤ ਜੀ, ਇਹ ਸਾਰੇ ਉਹਦੇ ਵਿੱਚ ਹੀ ਪੈਣੇ।
ਉਂਗਲ ਦੇ ਨਾਲ ਉੱਡ ਗਿਆ ਡੈਡੀ।
ਉਹ ਚੱਲ ਕੋਈ ਨਹੀਂ ਪੁੱਤ, ਉਹ ਉੱਡ ਗਿਆ ਤੇ ਹੁਣ ਦਵਾਈ ਦਵਾਈ 'ਚ ਹੀ ਪੈਣਾ ਉਹ। ਸਾਧ ਸੰਗਤ ਜੀ, ਇਹ ਫਿਰ ਹੋਈ ਜਿਹੜੇ ਕਾਫੀ ਚਿਰ ਤੋਂ, ਮਹੀਨੇ ਡੇਢ ਮਹੀਨੇ ਤੋਂ ਲਿਆਂਦੇ ਆ, ਤੇ ਇਹਨਾਂ ਨੂੰ ਇਹਨਾਂ ਦਾ ਪ੍ਰੋਸੀਜਰ ਜਿਹੜਾ ਪਹਿਲਾਂ ਦੱਸ ਚੁੱਕੇ ਆ ਕਿੱਦਾਂ ਇਹਨਾਂ ਨੂੰ ਤਿਆਰ ਕੀਤਾ ਵਾ।
ਸਾਧ ਸੰਗਤ ਜੀ, ਆਹ ਚਾਂਦੀ ਦੇ ਵਰਕ ਆਪਾਂ ਡੇਢ ਸੌ ਪਾਉਣਾ ਵਾ ਤੇ ਸੋਨੇ ਦੇ ਵਰਕ ਆਪਾਂ ਵੀਹ ਕੁ ਪਾਏ ਆ। ਜਿਹੜੇ ਬਾਜ਼ਾਰੋਂ ਲਈਏ ਤੇ ਦੁਕਾਨਾਂ ਤੋਂ ਲਈਏ ਤੇ ਉਹ ਬਣਦੇ ਨੇ ਅੱਸੀ, ਕਿਉਂਕਿ ਆਪਾਂ ਵੱਡੇ ਲਿਆਂਦੇ ਆ। ਪੰਜਾਬ ਦੇ ਵਿੱਚ ਇੱਕੋ ਹੀ ਅੰਮ੍ਰਿਤਸਰ ਦੇ ਵਿੱਚ ਦੁਕਾਨ ਆ ਜਿੱਥੇ ਸੋਨੇ ਦੇ ਵਰਕ ਬਣਾਉਂਦੇ ਆ। ਬਾਕੀ ਹੋਰਨਾਂ ਦਾ ਸਾਨੂੰ ਪਤਾ ਨਹੀਂ, ਪਰ ਜਿਹੜਾ ਦੁਕਾਨਦਾਰ ਉਹਨੇ ਦੱਸਿਆ ਵੀ ਅਸੀਂ ਇੱਕੋ ਹੀ ਬਣਾਉਂਦੇ ਆ। ਆ ਕੇਸਰ ਵੀ ਸ਼ੁੱਧ ਵਾ, ਇਹ ਜਿਹੜਾ ਪਾਮਪੁਰ ਦਾ, ਕਸ਼ਮੀਰ ਦਾ। ਤੇ ਬਾਕੀ ਆ ਭਸਮਾਂ ਜਿਹੜੀਆਂ ਨੇ, ਇਹਦੇ 'ਚ ਸੁੱਚੇ ਮੋਤੀਆਂ ਦੀ ਭਸਮ ਆ, ਅਬਰਕ ਭਸਮ ਅਸੀਂ ਆਪਣੀ ਮਰਜ਼ੀ ਨਾਲ ਪਾਈ ਆ, ਕਟਾਂਤਕ ਵੀ ਆਪਣੀ ਮਰਜ਼ੀ ਨਾਲ ਪਾਈ ਆ, ਪਰਵਾਲ ਪਿਸ਼ਟੀ ਤੇ ਸੁੱਚੇ ਮੋਤੀ, ਪਰਵਾਲ ਪੀਠੀ, ਸੁੱਚੇ ਮੋਤੀ ਤੇ ਬੰਗ ਇਹ ਅਸੀਂ ਆਪਣੀ ਮਰਜ਼ੀ ਨਾਲ ਕਿਉਂ ਪਾਈ ਆ ਕਿ ਕਲੀ ਦੀ ਕੜਾਈ ਚਾਹੀਦੀ ਸੀ, ਜਿਹਨੂੰ ਕਲੀ ਕੀਤੀ ਹੁੰਦੀ ਆ, ਉਹ ਸਾਨੂੰ ਮਿਲੀ ਨਹੀਂ ਤੇ ਇਸ ਕਰਕੇ ਅਸੀਂ ਇਹਦਾ ਵਾਧਾ ਕੀਤਾ ਥੋੜ੍ਹਾ। ਅਬਰਕ ਭਸਮ ਦਾ ਵੀ ਵਾਧਾ ਕੀਤਾ, ਇਹਨਾਂ ਦੇ ਗੁਣ ਵਧਣਗੇ। ਆ ਆਪਾਂ ਡੇਢ ਸੌ ਵਰਕ ਜਿਹੜਾ ਵਾ ਇਹ ਵੀ ਵਿੱਚੇ ਪਾ ਦੇਣਾ, ਸੋਨੇ ਦੇ ਵੀ ਜਿੰਨੇ ਵਰਕ ਆ ਸਾਰੇ ਪਾ ਦੇਣੇ ਆ। ਹਵਾ ਬੜੀ ਆਉਂਦੀ ਤੇ ਉੱਡਦੇ ਆ ਤੇ ਸਾਰੇ ਸੰਗਤ ਨੂੰ ਵਿਖਾਲ ਨਹੀਂ ਸਕਦੇ, ਆਪਾਂ ਪਾ ਦੇਣ ਲੱਗੇ ਦਵਾਈ ਦੇ ਵਿੱਚ ਹੀ। ਤੇ ਜਿਹੜੀ ਆ ਗੁਲਾਬ ਅਰਕ ਦੇ ਨਾਲ ਦੇ ਕੇ ਤੇ ਅੱਗੇ ਤੋਂ ਆਹ।
ਹਾਂਜੀ, ਇਹ ਜਦੋਂ ਸਾਰਾ ਤਿਆਰ ਹੋ ਗਿਆ, ਔਲੇ ਵੀ ਦੇਸੀ ਘਿਓ 'ਚ ਗੋਕੇ 'ਚ ਭੁੰਨ ਲਏ, ਬਾਕੀ ਮਟੀਰੀਅਲ ਸਾਰਾ ਤਿਆਰ ਹੋ ਗਿਆ ਸਾਧ ਸੰਗਤ ਜੀ। ਫਿਰ ਮੁੜ ਕੇ ਆਪਾਂ ਗੁਲਾਬ ਦਾ ਅਰਕ ਲੈਣਾ ਵਾ ਕੋਪਾਕ, ਤੇ ਜਿੰਨੇ ਉਸੇ ਹਿਸਾਬ ਨਾਲ ਹੀ ਜੇ ਪਾ ਲਿਆ ਤੇ ਜਿੰਨਾ ਕੁ ਮਾਲ ਬਣਾਉਣਾ ਉਸੇ ਹਿਸਾਬ ਨਾਲ ਹੀ ਮਤਲਬ ਸ਼ੱਕਰ ਪਾ ਕੇ ਤੇ ਉਹਦੀ ਚਾਹਣੀ ਬਣਾ ਕੇ ਵਿੱਚ ਸਾਰਾ ਮਿਕਸ ਕਰ ਦੇਣਾ। ਫਿਰ ਮਿਕਸ ਬਹੁਤ ਜ਼ੋਰ ਲੱਗਦਾ, ਬਹੁਤ ਜ਼ਿਆਦਾ ਟਾਈਮ ਲੱਗ ਕੇ।
ਆ ਸਭ ਚੀਜ਼ਾਂ ਰਲਾਤੀਆਂ ਸਾਧ ਸੰਗਤ ਜੀ। ਹੁਣ ਰਹਿ ਗਿਆ ਸਾਡੇ ਕੋਲ ਕੇਸਰ ਘੋਟਣ ਵਾਲਾ ਰਹਿ ਗਿਆ, ਉਹ ਰਲਾਉਣ ਵਾਲਾ ਰਹਿ ਗਿਆ। ਉਹ ਦੱਸਣਾ ਇਹਦੇ ਹੱਥਾਂ ਨੂੰ ਬੜਾ ਲੱਗਦੇ।
ਸਾਡੇ ਕੋਲ ਖਰਲ ਨਹੀਂ ਹੋਇਆ, ਬਾਅਦ ਚ ਤੁਹਾਨੂੰ ਦੱਸ ਹੀ ਦਿੱਤਾ। ਚਾਂਦੀ ਦੇ ਵਰਕ ਉੱਡਦੇ ਬੜੇ ਆ, ਸੋਨੇ ਦੇ ਵੀ ਬੜੇ ਉੱਡਦੇ ਆ। ਇਸ ਕਰਕੇ ਇਹਨਾਂ ਨੂੰ ਸੰਭਲਣਾ ਪੈਂਦਾ, ਬੜਾ ਔਖਾ ਕੰਮ ਆ ਸੰਭਲਣਾ। ਇਹਨਾਂ ਨੂੰ ਲਗਭਗ ਬਣਾ ਕੇ ਇਹਨੂੰ ਮਰਤਬਾਨ ਚ ਪਾ ਛੱਡਣਾ। ਤਕਰੀਬਨ ਇਹਨੂੰ ਮਹੀਨੇ ਦੋ ਦੋ ਮਹੀਨਿਆਂ ਬਾਅਦ ਇਹਨੂੰ ਖੋਲ੍ਹਣਾ ਤੇ ਫਿਰ ਆਪਾਂ ਇਹਦੀ ਖੁਰਾਕ ਜਿਹੜੀ ਆ ਢਾਈ ਤਿੰਨ ਗ੍ਰਾਮ ਵੱਧ ਤੋਂ ਵੱਧ ਖਾ ਸਕਦੇ ਹਾਂ। ਸੋ ਸਾਧ ਸੰਗਤ ਜੀ, ਸੋਨੇ ਦੇ ਤੇ ਚਾਂਦੀ ਦੇ ਵਰਕ ਜਿਹੜੇ ਉੱਡਦੇ ਉੱਡੇ ਬਹੁਤ ਜ਼ਿਆਦਾ ਵਾ, ਹਵਾ ਚੱਲਦੀ ਆ ਤੇ ਸਾਡਾ ਟਾਈਮ ਨਹੀਂ ਲੱਗਾ, ਅੱਜ ਥੋੜ੍ਹਾ ਜਿਹਾ ਟਾਈਮ ਲੱਗਾ ਤੇ ਆਪਾਂ ਬਣਾਉਣੀ ਸ਼ੁਰੂ ਕੀਤੀ। ਇਹਨੂੰ ਤਕਰੀਬਨ ਦੋ ਮਹੀਨੇ ਹੋ ਗਏ ਸਾਨੂੰ, ਦੋਵਾਂ ਤੋਂ ਵੀ ਵੱਧ ਹੋ ਗਏ ਆ ਸਾਨੂੰ ਇਹਨੂੰ ਬਣਾਉਂਦਿਆਂ ਨੂੰ, ਦਵਾਈ ਨੂੰ। ਤੇ ਅੱਜ ਫਤਿਹਨਾਮਾ ਜਿਹੜਾ ਵਾ ਇਹਦਾ ਪੂਰਾ ਹੋਣਾ।
ਇਹ ਆ ਆ ਉੱਡ ਕੇ ਆਇਆ, ਉਹ ਤੇਰੇ ਪੈਰ ਲਾਗੋਂ ਉੱਡ ਕੇ ਗਿਆ ਮੇਰੇ ਖਿਆਲ। ਇੱਧਰਲੇ ਪੈਰ ਲਾਗੋਂ।
ਕੀ ਸੋ ਸਾਧ ਸੰਗਤ ਜੀ, ਹੁਣ ਇਹਦੀ ਕਟਾਈ ਪੂਰੀ ਕਰਨੀ ਪੈਣੀ, ਬਹੁਤ ਜ਼ਿਆਦਾ ਜ਼ੋਰ ਲਾਉਣਾ ਪੈਣਾ ਵਾ ਆਪਾਂ ਨੂੰ। ਇਹ ਆ ਵੀ ਹਵਾ ਤੋਂ ਉੱਡਦੇ ਆ, ਸੋਨੇ ਦੇ ਵੀ ਉੱਡਦੇ ਆ ਤੇ ਚਾਂਦੀ ਦੇ ਵੀ ਉੱਡਦੇ ਆ। ਪੂਰੀ ਵੀਡੀਓ ਨਹੀਂ ਦੱਸ ਸਕੇ ਅਸੀਂ ਪਾਉਂਦਿਆਂ ਪਾਉਂਦਿਆਂ।